ਬੱਚੇ ਮਾਤਾ ਪਿਤਾ ਦੀ ਸੇਵਾ ਕਰਨ ਜਾਂ ਮਾਤਾ ਪਿਤਾ ਨੂੰ ਰੋਟੀ ਖਵਾਉਣ, ਤੇ ਉਹ ਕਈ ਵਾਰ ਇਸ ਤਰ੍ਹਾਂ ਵਿਵਹਾਰ ਕਰਦੇ ਨੇ ਕਿ ਮਾਤਾ ਪਿਤਾ ਦੇ ਜਿਸ ਤਰ੍ਹਾਂ ਅਹਿਸਾਨ ਕਰ ਰਹੇ ਨੇ, ਕਿ ਮਾਤਾ ਪਿਤਾ ਉਹਨਾਂ ਤੇ ਹੀ ਨਿਰਭਰ ਨੇ। ਪਰ ਜਦੋਂ ਤੁਸੀਂ ਬਚਪਨ 'ਚ ਸੀਗੇ, ਮਾਤਾ ਪਿਤਾ ਨੇ ਕਦੀ ਤੁਹਾਡੇ ਨਾਲ ਇਹੋ ਜਿਹਾ ਵਿਵਹਾਰ ਨਹੀਂ ਕੀਤਾ। ਉਹਨਾਂ ਨੇ ਜੇ ਰੁਪਏ ਦੀ ਉਹਨਾਂ ਦੀ ਕਪੈਸਿਟੀ ਹੈ ਤੇ ਉਹਨਾਂ ਨੇ ਦੋ ਖਰਚੇ ਹੋਣਗੇ, ਪਰ ਕਦੀ ਆਪਣੇ ਬੱਚੇ ਨੂੰ ਇਹ ਅਹਿਸਾਸ ਨਹੀਂ ਹੋਣ ਦਿੱਤਾ ਕਿ ਤੂੰ ਸਿਰਫ ਮੇਰੇ ਤੇ ਨਿਰਭਰ ਹੈ। ਤੇ ਬੱਚਾ ਤੇ ਬੱਚਾ ਨੂੰ ਅਹਿਸਾਸ ਵੀ ਕੀ ਹੋਣਾ। ਪਰ ਅੱਜ ਹੁਣ ਯੁੱਗ ਇਸ ਤਰ੍ਹਾਂ ਦਾ ਚੱਲ ਰਿਹਾ ਹੈ ਕਿ ਜਦੋਂ ਬੱਚਾ ਕਮਾਉਂਦਾ ਹੈ ਤੇ ਉਹ ਮਾਤਾ ਪਿਤਾ ਨੂੰ ਅਹਿਸਾਸ ਕਰਾਉਂਦਾ ਹੈ ਕਿ ਤੁਸੀਂ ਮੇਰੇ ਤੇ ਡਿਪੈਂਡ ਜੇ, ਮੇਰੇ ਤੇ ਨਿਰਭਰ ਜੇ। ਤੇ ਜੇ ਅਗਰ ਤੁਹਾਡੇ ਮਾਤਾ ਪਿਤਾ ਨੂੰ ਅਹਿਸਾਸ ਹੁੰਦਾ ਤੇ ਤਾਂ ਵੀ ਤੁਹਾਡੇ ਖਾਤੇ ਇੱਕ ਪਾਪ ਪੈ ਰਿਹਾ, ਤਾਂ ਵੀ ਇੱਕ ਮਾੜਾ ਕਰਮ ਹੋ ਰਿਹਾ ਤੁਹਾਡੇ ਕੋਲੋਂ। ਸੋ ਮਾਤਾ ਪਿਤਾ ਨੂੰ ਅਹਿਸਾਸ ਨਾ ਕਰਾਓ, ਬਲਕਿ ਉਹਨਾਂ ਦੇ ਦਾਸ ਬਣ ਜਾਓ ਕਿ ਇਹ ਸਾਡਾ ਫਰਜ਼ ਹੈ, ਸਾਡਾ ਧਰਮ ਹੈ, ਸਾਡਾ ਕਰਮ ਹੈ ਕਿ ਬੜੀ ਪ੍ਰਮਾਤਮਾ ਦੀ ਕਿਰਪਾ ਹੋਈ ਕਿ ਤੁਸੀਂ ਸੇਵਾ ਕਰ ਰਹੇ ਜੀ।